ਜੀ ਨਾਮ ਚਲਾਈ, ਅਨਹਦ ਸ਼ਬਦ ਵਜਾਏ।
ਹਰ ਦੂਜੜੀ ਲਾ ਸਤਿਗੁਰ ਪੁਰਖ ਮਿਲਾਇਆ, ਕਰ ਰਾਮ ਜੀਓ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਤ ਸਭ ਕਿਲਬਿਖ ਪਾਪ ਗਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਮੇਟੀ ਵਾਲੇ ਗੁਰਦੁਆਰੇ ਮੈਂਬਰਾਂ ਨੇ ਸਾਡਾ ਵਿਆਹ ਅੱਜ ਕੀਤਾ ਹੈ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਸਾਨੂੰ ਦਾਜ ਦਾ ਸਮਾਨ ਵੀ ਦੇਣਾ ਹੈ ਤੇ ਮੈਂਬਰ ਕਮੇਟੀ ਵਾਲਿਆਂ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਕਿੱਦਾਂ ਲੱਗਦਾ ਅੱਜ ਤੁਹਾਨੂੰ ਜਿਹੜਾ ਬੜਾ ਤੁਹਾਡੀ ਅੱਜ ਸ਼ਾਦੀ ਹੋਈ ਹੈਗੀ ਹੈ, ਤੁਹਾਡੇ ਮਾਂ-ਬਾਪ ਵੀ ਖੁਸ਼ ਹੋਣਗੇ ਤੇ ਸਮਾਨ ਵੀ ਮਿਲਿਆ, ਕਿੱਦਾਂ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਦਾ ਹੈ, ਜੋ ਕਿ ਅੱਠ ਕੁੜੀਆਂ ਦਾ ਵਿਆਹ ਕੀਤਾ ਗਿਆ ਹੈ ਤੇ ਬਹੁਤ ਵਧੀਆ ਲੱਗਦਾ।
ਕਿਹੜੇ ਪਿੰਡੋਂ ਤੁਸੀਂ?
ਇਹ ਡਾਲੇ, ਡਾਲੇ।
ਡਾਲੇ ਤੋਂ। ਕੀ ਨਾਂ ਕੀ ਤੁਹਾਡਾ?
ਜਸਪ੍ਰੀਤ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸੁਰਜੀਤ ਜੀ।
ਕਿਹੜੇ ਪਿੰਡੋਂ ਆ ਜੀ ਆਪਾਂ?
ਪਿੰਡ ਵੈਰੋਕੇ ਜੀ, ਮੋਗਾ ਜ਼ਿਲ੍ਹਾ।
ਤੇ ਅੱਜ ਆਪਾਂ ਸ਼ਾਦੀ ਹੋ ਰਹੀ ਹੈ, ਆਪਣੀ ਸੇਵਾ ਸੁਸਾਇਟੀ ਕਰਵਾ ਰਹੀ, ਕਿੱਦਾਂ ਲੱਗ ਰਿਹਾ ਹੈ?
ਹਾਂਜੀ, ਬਹੁਤ ਵਧੀਆ ਜੀ ਲੱਗ ਰਿਹਾ ਸੇਵਾ ਸੁਸਾਇਟੀ ਵਾਲਿਆਂ ਨੂੰ।
ਹੋਰ ਕਿੱਦਾਂ ਕਿੱਦਾਂ ਲੱਗਿਆ ਤੁਹਾਨੂੰ, ਕਿੱਦਾਂ ਸਮਾਨ ਮਿਲਿਆ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਸੇਵਾਦਾਰ ਬਹੁਤ ਵਧੀਆ ਲੱਗੇ ਜੀ, ਜਿੰਨੀ ਕੁ ਸੇਵਾ ਹੋਈ ਵਧੀਆ ਜੀ।
ਜ਼ਰੂਰਤ ਦਾ ਸਾਰਾ ਸਮਾਨ ਮਿਲਿਆ ਹੈਗਾ, ਕਿੱਦਾਂ ਲੱਗਦਾ ਜਦੋਂ ਇਦਾਂ ਦੇ ਕਾਰਜ ਹੁੰਦੇ ਆ?
ਹਾਂਜੀ ਹਾਂਜੀ, ਵਧੀਆ ਜੀ।
ਵਧੀਆ ਲੱਗਿਆ ਤੁਹਾਨੂੰ?
ਹਾਂਜੀ, ਬਹੁਤ ਟਰਾਲਾ ਵਧੀਆ ਲੱਗਿਆ ਜੀ।
ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 20ਵਾਂ ਸਮਾਗਮ ਹੈ ਜੀ। ਖਾਲਸਾ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਵੱਲੋਂ ਹਰ ਸਾਲ ਇਹ ਪ੍ਰੋਗਰਾਮ ਕਰਵਾਇਆ ਜਾਂਦਾ। ਪਹਿਲੇ 19 ਸਫਲ ਪ੍ਰੋਗਰਾਮਾਂ ਦੀ ਤਰ੍ਹਾਂ ਇਹ ਵੀ ਬਹੁਤ ਸਫਲ ਰਿਹਾ। ਤਾਂ ਜ਼ਾਹਿਰ ਜਿਹੀ ਗੱਲ ਆ, ਇਹਦੇ ਵਿੱਚ ਜਿੰਨੇ ਵੀ ਸਹਿਯੋਗੀ ਜਿਨ੍ਹਾਂ ਨੇ ਆਪਣਾ ਸਾਥ ਦਿੱਤਾ, ਚਾਹੇ ਉਹ ਇੰਡੀਵਿਜੂਅਲੀ ਕਿਸੇ ਨੇ ਆਪਣਾ ਸਾਥ ਦਿੱਤਾ, ਚਾਹੇ ਉਹ ਸੁਸਾਇਟੀਆਂ ਨੇ ਆਪਣਾ ਸਾਥ ਦਿੱਤਾ, ਉਹਨਾਂ ਸਭ ਦੀ ਸਾਥ ਤੇ ਸਹਿਯੋਗ ਨਾਲ ਹੀ ਇਹ ਖੂਬਸੂਰਤ ਪ੍ਰੋਗਰਾਮ ਹੈ ਜਿਹੜਾ ਉਹ ਨੇਪਰੇ ਚੜ੍ਹਿਆ।
ਤੇ ਇਹਦੇ ਵਿੱਚ ਇੱਕ ਮਹੱਤਵਪੂਰਨ ਜਾਣਕਾਰੀ ਮੈਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਦਿਆਂ ਕਿ ਜਿਹੜੀਆਂ ਲੜਕੀਆਂ ਸੀਗੀਆਂ, 8 ਸਮੂਹਿਕ ਆਨੰਦ ਕਾਰਜ ਸਮਾਗਮ ਹੋਏ ਨੇ, ਲੜਕੀਆਂ ਮੋਗਾ ਜ਼ਿਲ੍ਹਾ ਨਾਲ ਸੰਬੰਧਿਤ ਸੀਗੀਆਂ ਤੇ ਇਹਦੇ ਵਿੱਚ ਜਿਹੜੀ ਲੜਕੀਆਂ ਨੇ ਲੜਕੇ ਲੱਭਣੇ ਆ, ਉਹ ਲੜਕੀਆਂ ਦੇ ਪਰਿਵਾਰਾਂ ਵੱਲੋਂ ਆਪਣੇ ਪੱਧਰ ਤੇ ਛਾਣਬੀਣ ਕਰਕੇ ਲੱਭੇ ਜਾਂਦੇ ਆ। ਤੇ ਜਿਹੜੀਆਂ ਇਹ 8 ਲੋੜਵੰਦ ਲੜਕੀਆਂ ਸੀ, ਇਹਨਾਂ ਦੇ ਪਰਿਵਾਰਾਂ ਦੀ ਛਾਣਬੀਣ ਆ ਜਿਹੜੀ ਉਹ ਖਾਲਸਾ ਸੇਵਾ ਸੁਸਾਇਟੀ ਦੇ ਮੈਂਬਰਸ ਵੱਲੋਂ ਆਪਣੇ ਤੌਰ ਤੇ ਨਿੱਜੀ ਪੱਧਰ ਤੇ ਜਾ ਕੇ ਦੇਖ ਕੇ ਫਿਰ ਉਹਨਾਂ ਨੂੰ ਤੈਅ ਕੀਤਾ ਜਾਂਦਾ ਕਿ ਵਾਕਈ ਉਹ ਲੋੜਵੰਦ ਹੈਗੇ ਨੇ, ਕਿਉਂਕਿ ਜਿਹੜੇ ਵੀ ਇਸ ਸਮਾਗਮ ਦੇ ਲਈ ਆਪਣਾ ਦਸਵੰਧ ਕੱਢਦੇ ਨੇ ਤਾਂ ਉਹਨਾਂ ਦੀ ਪਹਿਲੀ ਜਿਹੜੀ ਆ ਮੁੱਖ ਡਿਮਾਂਡ ਇਹੀ ਹੁੰਦੀ ਆ ਵੀ ਜਿਹੜੇ ਇਹ ਪੈਸੇ ਨੇ, ਜੋ ਵੀ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਹੈਲਪ ਆ, ਉਹ ਬਿਲਕੁਲ ਸਹੀ ਜਗ੍ਹਾ ਲੱਗੇ। ਤੇ ਸੁਸਾਇਟੀ ਮੈਂਬਰਸ ਦਾ ਹੱਕ ਬਣਦਾ ਕਿ ਉਹ ਉਹਨਾਂ ਪਰਿਵਾਰਾਂ ਦੀ ਪਹਿਲਾਂ ਜਾਣ ਪਛਾਣ ਤੋਂ ਬਾਅਦ ਛਾਣਬੀਣ ਕਰਦੇ ਆ ਤੇ ਫਿਰ ਜਿਸ ਨਤੀਜੇ ਤੇ ਪਹੁੰਚਦੇ ਆ, ਉਸ ਤੋਂ ਬਾਅਦ ਹੀ ਇਹਨਾਂ ਲੜਕੀਆਂ ਦੀ ਸਿਲੈਕਸ਼ਨ ਹੁੰਦੀ ਹੈ। ਸ਼ੁਕਰੀਆ।
ਮੈਮ, ਸ਼ਾਦੀ ਤੋਂ ਬਾਅਦ ਜਿਹੜਾ ਹੈਗਾ ਫਿਰ ਵੀ ਸੰਪਰਕ ਰਹਿੰਦੇ ਨੇ ਪਰਿਵਾਰ ਜਾਂ ਸ਼ਾਦੀ ਤੱਕ ਹੀ ਸੀਮਿਤ ਰਹਿੰਦਾ ਹੈ?
ਨਹੀਂ ਜੀ, ਇਹਦੇ ਵਿੱਚ ਆਪਣਾ ਜਿਹੜਾ ਕੰਮ ਆ ਉਹ ਅੱਜ ਤੱਕ ਦਾ ਏ। ਆਨੰਦ ਕਾਰਜ ਤੋਂ ਬਾਅਦ ਹੈ ਜਿਹੜੀ ਉਹ ਪਰਿਵਾਰਾਂ ਦੀ ਆਪਣੀ ਜ਼ਿੰਮੇਵਾਰੀ ਆ ਤੇ ਅਸੀਂ ਇਹ ਦੁਆ ਤੇ ਅਰਦਾਸ ਕਰਦੇ ਆ ਕਿ ਇਹ ਪਰਿਵਾਰ ਹੈ ਜਿਹੜੇ ਸੁਖੀ ਰਹਿਣ ਤੇ ਇਹਨਾਂ ਦੇ ਬਿਹਤਰੀਨ ਭਵਿੱਖ ਦੇ ਲਈ ਅਸੀਂ ਹਮੇਸ਼ਾ ਹੀ ਆਸਵੰਦ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਸਮੂਹਿਕ ਆਨੰਦ ਕਾਰਜ ਸਮਾਗਮ ਕਰਵਾਉਣ ਦੇ ਉਪਰਾਲੇ ਕੀਤੇ ਜਾਂਦੇ ਹਨ। ਇਸ ਵਾਰ ਖਾਲਸਾ ਸੇਵਾ ਸੁਸਾਇਟੀ ਵੱਲੋਂ 20ਵਾਂ ਉਪਰਾਲਾ ਕੀਤਾ ਗਿਆ, ਜਿਸ ਵਿੱਚ 8 ਲੋੜਵੰਦ ਪਰਿਵਾਰਾਂ ਦੀਆਂ ਬੱਚਿਆਂ ਦੇ ਆਨੰਦ ਕਾਰਜ ਸੰਗਤ ਦੇ ਸਹਿਯੋਗ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਕਰਵਾਏ ਜਾ ਰਹੇ ਹਨ ਜੀ।
ਅੱਜ ਕਿੰਨੀਆਂ ਬੱਚੀਆਂ ਦੇ ਕੀਤੇ
ਅੱਜ 8 ਬੱਚਿਆਂ ਦੇ ਆਨੰਦ ਕਾਰਜ ਕਰਵਾਏ ਜਾ ਚੁੱਕੇ ਹਨ ਤੇ ਟੋਟਲ ਹੁਣ ਤੱਕ 217 ਬੱਚਿਆਂ ਦੇ ਆਨੰਦ ਕਾਰਜ ਖਾਲਸਾ ਸੇਵਾ ਸੁਸਾਇਟੀ ਵੱਲੋਂ ਕੀਤੇ ਜਾ ਚੁੱਕੇ ਹਨ ਜੀ।
ਪ੍ਰਧਾਨ ਜੀ, ਸ਼ਾਦੀਆਂ ਤਾਂ ਆਪਾਂ ਕਰ ਦਿੰਦੇ ਹਾਂ, ਕੀ ਇਸ ਤੋਂ ਬਾਅਦ ਇਹਨਾਂ ਪਰਿਵਾਰਾਂ ਦੇ ਨਾਲ ਕੋਈ ਸੰਪਰਕ ਰਹਿੰਦਾ ਤੁਹਾਡਾ?
ਹਾਂਜੀ, ਜ਼ਰੂਰ ਜੀ। ਸਾਡਾ ਜਦੋਂ ਕਹਿ ਲਓ ਜੀ ਅਸੀਂ ਉਹਨਾਂ ਨੂੰ ਅਰਜ਼ੀਆਂ ਲਈ ਬੇਨਤੀ ਕਰਦੇ ਹਾਂ, ਉਦੋਂ ਤੋਂ ਸਾਡਾ ਉਹਨਾਂ ਨਾਲ ਸੰਪਰਕ ਸ਼ੁਰੂ ਹੋ ਜਾਂਦਾ ਹੈ। ਆਨੰਦ ਕਾਰਜ ਕਰਨ ਤੋਂ ਬਾਅਦ ਵੀ ਸਾਲ ਡੇਢ ਸਾਲ ਤੱਕ ਸਾਡੇ ਉਹ ਸੰਪਰਕ ਵਿੱਚ ਰਹਿੰਦੇ ਹੈ। ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ, ਕੋਈ ਨਾ ਹੋਵੇ, ਹਰ ਤਰ੍ਹਾਂ ਦਾ ਸਹਿਯੋਗ ਖਾਲਸਾ ਸੇਵਾ ਸੁਸਾਇਟੀ ਵੱਲੋਂ ਕੀਤਾ ਜਾਂਦਾ ਹੈ ਜੀ।
ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਣ?
ਖਾਲਸਾ ਸੇਵਾ ਸੁਸਾਇਟੀ ਵੱਲੋਂ ਗੁਰੂ ਦੀ ਗੋਲਕ ਫ੍ਰੀ ਹਸਪੀਟਲ ਪੱਕੇ ਤੌਰ ਤੇ ਚੱਲ ਰਿਹਾ ਹੈ ਜੀ। ਐਂਬੂਲੈਂਸ ਸੇਵਾ ਚੱਲ ਰਹੀ ਹੈ, ਜੋੜਾ ਘਰ ਸੇਵਾਵਾਂ ਸਾਰੇ ਧਾਰਮਿਕ ਸਮਾਗਮਾਂ ਚੱਲ ਰਹੀ ਹੈ, ਆਕਸੀਜਨ ਸੇਵਾ, ਵੀਲ ਚੇਅਰ ਸੇਵਾ, ਇੱਦਾਂ ਦੀਆਂ ਬਹੁਤ ਸਾਰੀਆਂ ਸੇਵਾਵਾਂ ਸੁਸਾਇਟੀ ਵੱਲੋਂ ਚਲਾਈਆਂ ਜਾ ਰਹੀਆਂ ਹਨ ਜੀ।
ਕਿੱਦਾਂ ਦਾ ਸਹਿਯੋਗ ਮਿਲਿਆ ਜੀ ਅੱਜ?
ਬਹੁਤ ਵਧੀਆ ਜੀ ਸਹਿਯੋਗ ਮਿਲ ਰਿਹਾ ਸਮੂਹ ਸੰਗਤ ਵੱਲੋਂ, ਇਲਾਕੇ ਦੇ ਮਾਣਯੋਗ ਸੰਗਤ, ਸੰਤਾਂ ਮਹਾਂਪੁਰਸ਼ਾਂ ਵੱਲੋਂ, ਸਾਰਿਆਂ ਵੱਲੋਂ ਭਰਪੂਰ ਸਹਿਯੋਗ ਮਿਲ ਰਿਹਾ ਜੀ।